ਸਰ ਮੇਰਾ ਨਾਮ ਮਹੇਸ਼ ਕੁਮਾਰ ਆ। ਤੇ ਸਰ ਮੇਰਾ ਬੇਟਾ ਸ਼ੁਕਰਵਾਰ ਰਾਤ 9:30 ਦਾ ਘਰੋਂ ਗਿਆ ਵਾ ਕਹਿ ਕੇ ਮੰਮੀ ਨੂੰ ਮੈਂ ਸੈਰ ਕਰਨ ਚੱਲਿਆ। ਕੀ ਨਾਮ ਬੇਟੇ ਦਾ? ਲਖਸ਼ ਸਰ। ਕਿੰਨੀ ਉਮਰ ਹੈ? 7 ਸਾਲ। ਇਹ ਕੀ ਆਪਣਾ ਦਰਖਾਸਤ ਦਿੱਤੀ? ਦਿੱਤੀ ਹੈ ਸਾਹਿਬ ਜੀ। ਹੁਣ ਤਾਂ ਕੀ ਜਾਣਕਾਰੀ? ਕੋਈ ਕੁਝ ਵੀ ਨਹੀਂ ਸਰ ਕੱਲ ਫਿਰ ਬਲਾਸਿੰਗ ਠਾਣੇ ਤੇ ਕਹਿੰਦੇ ਸੀ ਪੱਕੀ ਰਿਪੋਰਟ ਕਰਤੀ ਆ ਤੇ ਤੂੰ ਆਪਣੇ ਰਿਸਾਈਡਰ ਨੂੰ ਪੁੱਛ ਲੈ ਜਿਹੜੇ ਕੋਈ ਘੰਟਾ ਹੈਗਾ ਵਾ ਜੇ ਲੋਕੇ ਕੋਈ ਹੈਗਾ ਤਾਂ ਇਹ ਕੋਈ ਪਰਚਾ ਪੁਰਚਾ ਨਹੀਂ ਕਰਾਂਗੇ। ਤੇ ਬਾਅਦ ਜੇ ਜੇ ਕੁਝ ਹੋ ਗਿਆ ਤੇ ਬਾਅਦ ਤੂੰ ਵੀ ਬੜਾ ਤਕੇ ਖਾਏਗਾ ਜੇ ਕੋਈ ਤੇਰਾ ਮੁੰਡਾ ਲਬਲਬ ਕੇ ਰਿਸਾਈਡ ਕੋਈ ਨਹੀਂ ਕੋਈ ਤੁਹਾਨੂੰ ਛਾਤ ਤੱਕ 40 ਘੰਟੇ ਹੋ ਗਏ ਜੇ ਕੋਈ ਤੁਹਾਨੂੰ ਛਾਤਾਂ ਕਿਸੇ ਬੰਦੇ ਦੇ ਸਰ ਛਾਤ ਮੈਨੂੰ ਕਿਸੇ ਤੇ ਨਹੀਂ ਗਿਆ ਛਾਤ ਮੈਨੂੰ ਮੁੰਡੇ ਤੇ ਮੈਨੂੰ ਬੁੜਾ ਬੁੜਾ ਜਾ ਰਿਹਾ ਬਾਰ ਬਾਰ ਦਿਮਾਗ ਖਰਾਬ ਹੋ ਰਿਹਾ ਸਾਹਿਬ ਰੇਤ ਤੋ ਵੀਡੀਓ ਜਾਇਆ ਸਾਹਮਣੇ ਸਰ ਸਾਹਿਬ ਬਿਲਕੁਲ ਆਇਆ ਲਾ ਕੇ ਗਿਆ ਉਹਨੂੰ ਸਰ ਅੱਛਾ ਲਾ ਕੇ ਗਿਆ ਉਹਨੂੰ ਲਾ ਕੇ ਗਿਆ ਉਹਦਾਂ ਨਾ ਇਹਦੀ ਖਿੱਚਤ ਹੋਈ ਹੋਈ ਆ ਫੋਨ ਦੀ ਅੱਛਾ ਅੱਛਾ ਜੇ ਤੁਹਾਨੂੰ ਫੋਨ ਤੇ ਕੋਈ ਲੱਗਦਾ ਹੈ ਕਿ ਇਹ ਆਪਣਾ ਕੁੜੀ ਦਾ ਕੋਈ ਚੱਕਰ ਹੋਵੇ ਜਾਂ ਆਪਣਾ ਮੁੰਡੇ ਦਾ ਕੋਈ ਚੱਕਰ ਹੋਵੇ ਕੁੜੀ ਦਾ ਕੋਈ ਚੱਕਰ ਨਹੀਂ ਗਾ ਬਟ ਇਹ ਆ ਕੀ ਹੋ ਵੀ ਸਕਦਾ ਆਪਾਂ ਨੂੰ ਆਪਾਂ ਨੂੰ ਇਹ ਪਤਾ ਸਾਡੇ ਸਾਹਮਣੇ ਕਦੀ ਫੋਨ ਦੇ ਉੱਤੇ ਨਹੀਂ ਕਿਸੇ ਕੁੜੀ ਨਾਲ ਗੱਲ ਕੀਤੀ ਜਾਂ ਕੋਈ ਫੋਨ ਆਇਆ ਕੁੜੀ ਦਾ ਸਾਡੇ ਸਾਹਮਣੇ ਨਹੀਂ ਕਿਹ ਲੱਗਦਾ ਵੀਡੀਓ ਦੇ ਵਿੱਚ ਕਿ ਮੁੰਡਾ ਲੈ ਕੇ ਗਿਆ ਤੁਹਾਡਾ ਫਿਰ ਸਰ ਉਹ ਮੁੰਡੇ ਨੂੰ ਮੈਂ ਪੁੱਛਿਆ ਇੱਕ ਦਿਨ ਰਾਤੀ ਜਦੋਂ ਮੇਰਾ ਮੁੰਡਾ ਗੈਪ ਹੋਇਆ ਹੋਇਆ ਹਣਾ ਚਲ ਗਿਆ ਘਰੋਂ ਉਹਨੂੰ ਮੈਂ 11:47 ਤੇ ਫੋਨ ਕੀਤਾ ਮੈਂ ਕਿਹਾ ਸਹਿਬ ਹੱਲੇ ਵੀ ਹੱਥ ਜੋੜ ਕੇ ਤੁਹਾਨੂੰ ਕਹਿਣਾ ਪਿਆ ਯਾਰ ਮੈਂ ਦੱਸਦੇ ਤੇਰ ਨਾਲ ਰਹਿੰਦਾ ਵਾ ਤੇਰ ਨਾਲ ਹੀ ਘੁੰਮਦਾ ਤੇਰ ਨਾਲ ਹੀ ਮਾਦਾ ਦਾ ਜਾਂਦਾ ਤੇਰ ਨਾਲ ਹੀ ਖਾਂਦਾ ਪੀਂਦਾ ਤੇਰ ਨਾਲ ਹੀ ਸੌਂਦਾ ਉਹ ਭਾਜੀ ਬੰਦਾ ਕਹਿ ਰਿਹਾ ਵੀ ਮੇਰੇ ਕੋਲ ਅੰਕਲ ਹੈ ਹੀ ਨਹੀਂ ਅੱਛਾ ਤੇ ਵੀਡੀਓ ਕਿੰਨੇ ਵੀ ਦੀ ਉਹ ਹੈਗੀ ਹੈ ਜੀ ਸਰ ਸਵਾ 9 ਦੀ ਹੈ 9:20 ਦੀ ਹੈ 9:25 ਦੀ ਸਾਢੇ 9 ਤੱਕ ਵਿੱਚ ਵਿੱਚ ਹੈਗੀ ਵੀਡੀਓ ਉੱਥੇ ਲਾਂ ਦੀ ਅੱਛਾ ਲਾਂ ਦੀ ਕੀ ਨਾਮ ਹੈ ਮੁੰਡੇ ਦਾ ਸਹਿਪ੍ਰੀਤ ਤੇ ਮੇਰੇ ਬੇਟੇ ਦਾ ਨਾਮ ਲਕਸ਼ ਤੇ ਆਪਣਾ ਜਿਹੜਾ ਲੈ ਕੇ ਗਿਆ ਉਹਨਾਂ ਨਾਲ ਗੱਲ ਕੀਤੀ ਉਸ ਤੋਂ ਬਾਅਦ ਤੁਸੀਂ ਸਰ ਉਹਨੇ ਫੋਨ ਕਰਕੇ ਉਹਨੂੰ ਬੁਲਾਇਆ ਹੋਣਾ ਤਾਂ ਹੀ ਲੈ ਕੇ ਗਿਆ ਵੀਡੀਓ ਜੇ ਤੁਸੀਂ ਉਹਨੂੰ ਦਿਖਾਇਆ ਕਿ ਨਾ ਵੀਡੀਓ ਸਰ ਉਹ ਵੀਡੀਓ ਨੇ ਆਪ ਕਢਾਈਆਂ ਅੱਛਾ ਆਪਾਂ ਨਹੀਂ ਕਢਾਈਆਂ ਮੈਂ ਤੇ ਨੋਲੀ ਹੁਣ ਤੁਸੀਂ ਕੀ ਮੰਗ ਕਰਦੇ ਜੀ सर मैं मांग करदा कि मेरा बच्चा ਘਰ ਆਣਾ ਚਾਹੀਦਾ ਵਾ ਮੇਰੇ ਪੂਰੀ ਪੈਰਵਾਹੀ ਕਰਨੀ ਚਾਹੀਦੀ ਆ ਨਹੀਂ ਹੁੰਦੀ ਤੇ ਫਿਰ ਅਗਲਾ ਸਟੈਪ ਕੀ ਹੋਏਗਾ ਸਰ ਅਗਲਾ ਸਟੈਪ ਇਹੀ ਹੈ ਚਲੋ ਮਾਰੇ ਮੇਰੇ ਸਾਥ ਆ ਸਾਰੀ ਮੁੰਨਾ ਮੇਰੇ ਨਾਲ ਆ ਜੇ ਮੈਂ ਗਲਤ ਆ ਤੁਸੀਂ ਆ ਕੇ ਮੈਨੂੰ ਪੁੱਛੋ ਜਿਸ ਗਲਤ ਬੰਦੇ ਨਾਲ ਕੋਈ ਨਹੀਂ ਚਲਦਾ ਸਰ ਮੈਂ ਤਾਂ ਧਰਨਾ ਤੁਰਨਦਾ ਕਿ ਫਿਰ ਮੈਂ ਸਾਡੇ ਕੋਲ ਜਾਮ ਕਰੂੰਗਾ ਸਰ ਦਾ ਕੁਮਾਰ ਥਾਣਾ ਕਟੂਨਮੈਂਟ ਅੰਬਸਰ ਮੈਂ ਤਫਤੀਸ਼ੀ ਅਫਸਰ ਲੱਗਾ ਹੋਇਆ ਹਾਂ ਜੀ ਜੀ ਤਾਂ ਬੱਚਾ ਗੁੰਮ ਹੋਇਆ ਤਾਂ ਕੀ ਕੀ ਮੰਗਦਾ ਸਰ ਉਹ ਬੱਚਾ ਗੁੰਮ ਹੋਇਆ ਸੀ ਇੱਕ ਹਰਮੇਸ਼ ਕੁਮਾਰ ਪੁੱਤਰ ਕਿਸਨ ਲਾਲ ਵਾਸੀ ਮਕਾਨ ਨੰਬਰ 36 ਟਰੀ ਨੰਬਰ 3 7 ਕੰਟੀਸ ਅੰਬਰਸੰਦਾ ਰਹਿਣ ਵਾਲਾ ਸੀ ਜੋ ਕਰੀਬ ਵਕਤ 9:30 ਵਜੇ ਘਰੋਂ ਗਿਆ ਰੋਟੀ ਖਾਣ ਤੋਂ ਬਾਅਦ ਘਰ ਵਾਪਸ ਨਹੀਂ ਆਇਆ ਉਹਦੇ ਪਿਤਾ ਦੇ ਬਿਆਨਾਂ ਤੇ ਐਫ ਆਈ ਆਰ ਨੰਬਰ 45 ਮਿਤੀ 2 4 25 ਨੂੰ ਮੁਕੱਦਮਾ ਦਰਜ ਕਰ ਦਿੱਤਾ ਤੇ ਇਹਨੂੰ ਕਤਲ ਦੇ ਸਬੰਧ ਵਿੱਚ ਇਲਾਕੇ ਦੇ ਏਰੀਆ ਵਿੱਚ ਕੈਮਰੇ ਚੈੱਕ ਕੀਤੇ ਕਿ ਕਿਤੇ ਜਾ ਰਹੇ ਹਨ ਤੇ ਜੋ ਤਫ਼ਤੀਸ਼ ਸਾਹਮਣੇ ਆਊਗੀ ਅਮਲੇ ਵਿੱਚ ਲਿਆਂਦੀ ਜਾਊਗੀ